ਤੁਸੀਂ ਦੇਖ ਰਹੇ ਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ। ਅੱਜ ਤਾਜਪੁਰ ਰੋਡ ਦੇ ਅਮਨ ਜੂਲਰ ਵਾਲੇ ਦੇ ਚੋਰੀ ਹੋਈ ਹੈ ਰਾਤ 3 ਵਜੇ ਔਰ ਉੱਥੇ ਮੌਕੇ ਦੇ ਉੱਤੇ ਮੁਲਾਜ਼ਮ ਵੀ ਪਹੁੰਚੇ ਹੈਗੇ ਆ, ਅੰਦਰ ਸੀਸੀ ਕੈਮਰੇ ਦੀ ਫੁਟੇਜ ਵੀ ਦਿੱਤੀ ਆ। ਅਸੀਂ ਚੌਕੀਦਾਰ ਜੀ ਨਾਲ ਵੀ ਆਪਾਂ ਗੱਲ ਕਰਦੇ ਹਾਂ। ਹਾਂਜੀ, ਕੀ ਨਾਮ ਹੈ ਆਪਕਾ?
मेरा नाम दिलीप मिश्रा जी।
ਕਿੰਨੇ ਵਜੇ ਦੀ ਖਬਰ ਹੈਗੀ ਇਹ?
मतलब 2:30-3 के बीच की खबर है।
ਕਿੰਨੇ ਕੇ ਜਾਣੇ ਹੈਗੇ ਸੀ?
25 बंदे ਸੀਗਾ।
25 ਬੰਦੇ ਨਹੀਂ ਉਹਨਾਂ ਦੇ। ਹਾਂਜੀ, ਕੀ ਨਾਮ ਹੈ ਆਪਕਾ?
मेरा नाम दिलीप मिश्रा जी।
ਕਿੰਨੇ ਵਜੇ ਦੀ ਖਬਰ ਹੈਗੀ ਇਹ?
मतलब 2:30-3 के बीच की खबर है।
ਕਿੰਨੇ ਕੇ ਜਾਣੇ ਹੈਗੇ ਸੀ?
25 बंदे ਸੀਗਾ।
25 ਬੰਦੇ ਨਹੀਂ ਉਹਨਾਂ ਨੇ ਤੁਹਾਨੂੰ ਕੁਝ, ਜਦੋਂ ਤੁਸੀਂ ਉੱਥੇ ਆਪਣਾ ਇੱਥੇ ਹੈਗੇ ਸੀ, ਤੁਸੀਂ ਉਸ ਟਾਈਮ ਕੰਮ ਕਰਦੇ ਡਿਊਟੀ ਤੇ ਹੈਗੇ ਸੀ ਉਸ ਟਾਈਮ?
हाँ जी, हाँ जी, ड्यूटी जा गया था। मेरे 9 बजे ड्यूटी है।
ਫਿਰ ਤੁਹਾਨੂੰ ਕਿਵੇਂ ਪਤਾ ਲੱਗਿਆ ਤੁਹਾਨੂੰ?
मैंने जब ਫੜ ਕੇ ले गया, फिर जाकर मैंने पता लगा।
ਨਹੀਂ, ਕੌਣ ਫੜ ਕੇ ਲੈ ਗਿਆ ਤੁਹਾਨੂੰ?
वही बंदे सब।
ਕਿੰਨੇ ਕੇ ਜਾਣੇ ਹੈਗੇ ਸੀ?
25 बंदे।
ਅੱਛਾ, ਤੁਹਾਨੂੰ ਫੜ ਕੇ ਕਿੱਥੇ ਲੈ ਕੇ ਗਏ ਤੁਹਾਨੂੰ?
दरिया पे ले गया।
ਅੱਛਾ, ਤੁਹਾਨੂੰ ਉਹਨਾਂ ਨੇ ਬੰਨਤਾ ਤੁਹਾਨੂੰ ਉਹਨਾਂ ਨੇ?
हाँ जी, हाँ जी, उन्होंने बांध दिया मैंने।
ਕਿਹਦੇ ਨਾਲ ਬੰਨਿਆ ਤੁਹਾਨੂੰ ਉਹਨਾਂ ਨੇ?
ਉਹ ਮੇਰਾ ਕੰਬਲ ਸੀਗਾ, ਉਹ ਫਾੜ ਫਾੜ ਕੇ ਬੰਨ ਦਿਆ ਸੀ।
ਅੱਛਾ, ਫੜ ਕੇ ਬੰਨਤਾ ਸੀ। ਫਿਰ ਉਸ ਤੋਂ ਬਾਅਦ ਉਹਨਾਂ ਨੇ ਕੋਈ ਨਸ਼ਾ ਨੁਸ਼ਾ ਵੀ ਕੀਤਾ ਹੋਇਆ ਸੀ ਉਹਨਾਂ ਨੇ?
ਨਸ਼ਾ ਵੀ ਕੀਤਾ ਹੋਇਆ ਸੀਗਾ।
ਅੱਛਾ।
हाँ जी, नशा भी किया हुआ है। उसके पहले हथियार भी ਸੀਗਾ। जो बोलता मैं
ਕਿੰਨੇ ਕਿੰਨੇ ਕੁ ਹਥਿਆਰ ਹੈਗੇ ਸੀ?
दो तीन हथियार मैंने दिखाया हो।
ਅੱਛਾ।
ठीक है जी, इसके बाद वो हथियार बाकी बंदे सारे चले आए थे।
ਤੁਹਾਨੂੰ ਉਹਨਾਂ ਨੇ ਕਿਹਦੇ ਨਾਲ ਬੰਨਿਆ ਤੁਹਾਨੂੰ ਉਹਨਾਂ ਨੇ?
हाँ जी, वो जाली जाली हैगा।
ਨਹੀਂ, ਤੁਹਾਨੂੰ ਉਹਨਾਂ ਨੇ ਕਿਹਦੇ ਨਾਲ ਬੰਨਿਆ ਤੁਹਾਨੂੰ ਉਹਨਾਂ ਨੇ?
कमल लाल।
ਅੱਛਾ, ਫਿਰ ਉਸ ਤੋਂ ਬਾਅਦ?
ਕਮਲ। ठीक है, उसके बाद बंदे दो बंदे मेरे पास पल्ले बैठा दिया है। इसके बाद तीन चार बंदे इधर आ गए। अपना इधर कांड करके जब इधर कांड हुआ, रोड़ा पाया, फिर चले गए उधर। उधर जाते हुए हल्ला कर दिए, इसको हाथ खोल दे, भाग यहाँ से।
ਮੌਕੇ ਤੇ ਮੁਲਾਜ਼ਮ ਆਏ ਸੀ?
हाँ जी, हाँ जी।
ਅੱਛਾ, ਨਹੀਂ ਕਿੰਨੇ ਮੁਲਾਜ਼ਮ ਕਿੰਨੇ ਵਜੇ ਆ ਗਏ ਸੀ?
ये टाइम तो सर मेरे पास मोबाइल नहीं था, मैं टाइम नहीं देखा था।
ਲੋ ਜੀ, ਅਸੀਂ ਚੌਕੀਦਾਰ ਨਾਲ ਵੀ ਅਸੀਂ ਗੱਲਬਾਤ ਕੀਤੀ ਹੈਗੀ ਹੈ। ਬਾਕੀ ਅਸੀਂ ਸਾਨੂੰ ਆਹ ਮੌਕੇ ਦੇ ਉੱਤੇ ਐਮਐਲਏ ਸਾਹਿਬ ਆਏ ਆ, ਗਰੇਵਾਲ ਸਾਹਿਬ, ਅਸੀਂ ਉਹਨਾਂ ਨਾਲ ਵੀ ਆਪਾਂ ਗੱਲਬਾਤ ਕਰਦੇ ਹੈਗੇ ਆ ਤੇ ਅੰਦਰਲਾ ਜਿਹੜੇ ਮਾਲਕ ਆ, ਅਸੀਂ ਉਹਨਾਂ ਨਾਲ ਵੀ ਗੱਲ ਕਰਦੇ ਹਾਂ। ਤੁਸੀਂ ਦੇਖਦੇ ਰਹੋ Ludhiana Top Live News ਤੇ ਮੈਂ ਤੁਹਾਡਾ ਆਪਣਾ ਹਿਤੇਸ਼ ਖੰਨਾ।
ਜੋ ਅਮਨ ਜਿਊਲਰ ਨੇ, ਸਾਡੇ ਸਾਥੀ ਨੇ, ਤਾਜਪੁਰ ਰੋਡ ਤੇ ਬਹੁਤ ਵੱਡੀ ਵਾਰਦਾਤ ਹੋਈ ਹੈ ਤੇ ਸ਼ਟਰ ਤੋੜ ਕੇ ਅੰਦਰ ਆ ਗਏ ਤੇ ਉਹ ਸਿਸਟਮ ਲੱਗਿਆ ਕਰਕੇ ਬਚਾਅ ਹੋ ਗਿਆ ਤੇ ਬਹੁਤ ਘਿਨਾਉਣੀ ਹਰਕਤ ਕਹਿ ਸਕਦੇ ਹਾਂ। ਔਰ ਕਾਫੀ ਜੋ ਦੱਸ ਰਹੇ ਨੇ ਬੰਦੇ ਵੀ ਮਿਲ ਕੇ ਤਕਰੀਬਨ 25 ਤੋਂ 30 ਬੰਦੇ ਸੀਗੇ। ਇਹਦਾ ਮਤਲਬ ਕੋਈ ਨਾ ਕੋਈ ਗੈਂਗ ਇਸ ਤਰ੍ਹਾਂ ਦਾ ਇਕੱਠਾ ਹੋ ਕੇ ਕਰ ਰਿਹਾ। ਬਿਲਕੁਲ ਮੈਂ ਸੀਪੀ ਸਾਹਿਬ ਦੀ ਨੌਲੇਜ ਵੀ ਲਿਆਂਦਾ, ਉੱਪਰ ਸਾਰੇ ਅਫਸਰਾਂ ਦੀ ਨੌਲੇਜ ਲਿਆਂਦਾ ਵਾ ਤੇ ਇਹਦੀ ਕਾਰਵਾਈ ਹੋ ਰਹੀ ਹੈ। ਸਾਰੇ ਕੋਖ ਕਰਕੇ, ਸਾਰੇ ਕੈਮਰੇ ਚੈੱਕ ਕਰਕੇ ਬਿਲਕੁਲ ਇਹ ਜਲਦੀ ਇਹਨਾਂ ਦੇ ਕਾਰਵਾਈ ਹੋਊਗੀ ਤੇ ਆਉਣ ਵਾਲੇ ਸਮੇਂ ਦੇ ਵਿੱਚ ਵੀ ਇਹਦਾ ਵਾਸਤੇ ਪ੍ਰਬੰਧ ਕੀਤੇ ਜਾਣੇ, ਕਿਉਂਕਿ ਤੁਸੀਂ ਦੇਖਿਆ ਹੋਣਾ ਵੀ ਇਹਦੇ ਵਾਰਦਾਤ ਵਾਸਤੇ ਜਿਹੜੀਆਂ ਵਾਰਦਾਤਾਂ ਹੋ ਰਹੀਆਂ ਨੇ ਔਰ ਗੱਡੀਆਂ ਵੀ ਚਲਾਈਆਂ ਗਈਆਂ ਨੇ ਤੇ ਪੀਸੀਆਰ ਮਤਲਬ ਕਿ ਮੋਟਰਸਾਈਕਲ ਵੀ ਹੋਰ ਚਲਾ ਰਹੇ ਆ ਤੇ ਪਰ ਪ੍ਰੋਬਲਮ ਕੀ ਆ, ਉਹ ਏਰੀਆ ਬਹੁਤ ਜ਼ਿਆਦਾ ਵੱਧ ਗਿਆ, ਰਿਟਾਇਰਮੈਂਟ ਬਹੁਤ ਜ਼ਿਆਦਾ ਹੋ ਗਈ, ਭਰਤੀ ਹੋਈ ਨਹੀਂ ਹੈਗੀ। ਅੱਜ ਤੁਸੀਂ ਦੇਖਿਆ ਹੋਣਾ ਵੀ ਲਗਾਤਾਰ ਅਸੀਂ ਭਰਤੀ ਕਰ ਰਹੀ ਆਮ ਆਦਮੀ ਪਾਰਟੀ ਸਰਕਾਰ ਤੇ ਮੁਲਾਜ਼ਮਾਂ ਦੀ ਘਾਟ ਕਰਕੇ ਥੋੜੀ ਪ੍ਰੋਬਲਮ ਆ ਰਹੀ ਹੈ, ਪਰ ਇਹ ਜਲਦੀ ਇਹ ਵਾਰਦਾਤ ਵਾਲੇ ਵੀ ਫੜੇ ਜਾਣਗੇ ਤੇ ਆਉਣ ਵਾਲੇ ਸਮੇਂ 'ਚ ਇਹਦਾ ਹੱਲ ਵੀ ਕੀਤਾ ਜਾਊਗਾ।
ਸਰ, ਜੇ ਗੱਲ ਕਰੀਏ ਇੱਧਰ ਤਾਜਪੁਰ ਰੋਡ ਤੇ ਪਹਿਲਾਂ ਵੀ ਦੋ ਤਿੰਨ ਸੁਨਿਆਰਿਆਂ ਦੇ ਜਿਹੜਾ ਇਹ ਵਾਰਦਾਤ ਹੋਈ, ਲੇਕਿਨ ਜੇ ਲਾਅ ਐਂਡ ਆਰਡਰ ਨੂੰ ਦੇਖੀਏ ਤਾਂ ਜਿਹੜਾ ਪੁਲਿਸ ਦਾ ਡਰ ਖਤਮ ਹੋ ਚੁੱਕਾ।
ਪਰ ਤੁਸੀਂ ਦੇਖਿਆ ਹੋਣਾ ਜਿਹਦੇ ਵਾਰਦਾਤ ਕਰਦੇ ਨੇ ਕੋਈ ਬਖਸ਼ੇ ਨਹੀਂ ਜਾਣਗੇ। ਤੁਸੀਂ ਦੇਖਿਆ ਹੋਣਾ ਵੀ ਜਿਹੜਾ ਇੱਕ ਕਿਡਨੈਪਿੰਗ ਕੇਸ ਹੋਇਆ ਸੀ ਤੇ ਉਹਦੇ ਵਿੱਚ ਕੀ ਹਸ਼ਰ ਹੋਇਆ ਵਾ, ਤੇ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਵੀ ਇਸ ਤਰ੍ਹਾਂ ਦੀ ਵਾਰਦਾਤ ਕਰੂਗਾ ਉਹਦਾ ਹਸ਼ਰ ਉਸ ਤਰ੍ਹਾਂ ਦਾ ਹੋਊਗਾ, ਕਿਉਂਕਿ ਡਰ ਜ਼ਰੂਰੀ ਹੈ ਤੇ ਡਰ ਪੈ ਰਿਹਾ ਹੁਣ, ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹਦਾ ਹੱਲ ਪੱਕੀ ਤਰ੍ਹਾਂ ਕੀਤਾ ਜਾਊਗਾ। ਔਰ ਵੱਧ ਤੋਂ ਵੱਧ ਜਿਹੜੀ ਸਿਕਿਉਰਿਟੀ ਅਸੀਂ ਆਮ ਆਦਮੀ ਪਾਰਟੀ ਸਰਕਾਰ ਵੱਲੋਂ, ਪੰਜਾਬ ਸਰਕਾਰ ਵੱਲੋਂ ਇਹਦਾ ਪ੍ਰਬੰਧ ਵੀ ਕੀਤਾ ਜਾ ਰਿਹਾ ਵਾ, ਜਿਵੇਂ ਗੱਡੀਆਂ ਵੀ ਹੋਰ ਆ ਰਹੀਆਂ ਨੇ। ਤੇ
ਮੰਦਭਾਗੀ ਖਬਰ ਹੈਗੀ ਹੈ ਤੇ ਬੜਾ ਦੁੱਖ ਦੀ ਗੱਲ ਹੈ, ਇਹਦੇ ਬਾਰੇ ਕੀ ਕੀ ਕਹਿਣਾ ਚਾਹੁੰਦੇ?
ਦੇਖੋ, ਮੈਂ ਤਾਂ ਇਸ ਗੱਲ ਤੇ ਹੈਰਾਨ ਆ ਜੀ ਵੀ 25 ਤੋਂ 30 30 ਬੰਦੇ ਇੱਕ ਗਰੋਹ ਬਣਾ ਕੇ ਲੁਧਿਆਣੇ 'ਚ ਘੁੰਮਦੇ ਪਏ ਆ ਤੇ ਪੁਲਿਸ ਕਿੱਥੇ ਆ? 3:12 ਤੇ ਮੈਨੂੰ ਇਹਨਾਂ ਦਾ ਟੈਲੀਫੋਨ ਗਿਆ ਵੀ ਡਾਕਟਰ ਸਾਹਿਬ, ਇੱਥੇ ਮੇਰੇ ਸ਼ਟਰ ਪੱਟੇ ਗਏ। 3:23 ਤੇ ਮੈਂ ਇੱਥੇ ਸੀ। ਹਰਚਰਨ ਨਗਰ ਤੋਂ ਲੈ ਕੇ ਮੈਂ ਇੱਥੇ ਤੱਕ ਪਹੁੰਚਿਆ, ਮੈਨੂੰ ਰਾਸਤੇ ਦੇ ਵਿੱਚ ਕੋਈ ਪੁਲਿਸ ਵਾਲਾ, ਕੋਈ ਪੀਸੀਆਰ ਵਾਲਾ, ਕੋਈ ਬੰਦਾ ਹੀ ਨਹੀਂ ਨਜ਼ਰ ਆਇਆ। ਸੈਕੰਡਲੀ, ਜਦੋਂ ਇੱਥੇ ਆ ਕੇ ਦੇਖਦੇ ਪਏ ਆ ਵੀ 30 30 35 35 ਬੰਦੇ ਇੱਕ ਗਰੋਹ ਬਣਾ ਕੇ, ਉਹ ਪਤਾ ਲੱਗਿਆ ਵੀ ਤਾਜਪੁਰ ਰੋਡ ਅੱਜ ਤੋਂ 10 ਦਿਨ ਪਹਿਲਾਂ ਇੱਕ ਚੋਰੀ ਹੋਈ ਹੈ। ਔਰ ਜਿਹੜੇ ਮੌਕੇ ਦੇ ਉੱਤੇ ਮੁਲਾਜ਼ਮ ਆਏ, ਉਹਨਾਂ ਦੇ ਚੋਰ ਹੈਂਡਓਵਰ ਕੀਤੇ ਤੇ ਉਹਨਾਂ ਨੇ ਬਾਈ ਨੇਮ ਉਹਨਾਂ ਦਾ ਨਾਮ ਲਿੱਤਾ ਵੀ ਬੁੱਢੇ ਆ ਤੂੰ ਹੈ, ਦੂਜੇ ਦਾ ਨਾਮ ਲਿੱਤਾ। ਤੇ ਜੇ ਉਹ ਮੁਲਾਜ਼ਮਾਂ ਨੂੰ ਬੰਦੇ ਇਹਨਾਂ ਨੇ ਹੈਂਡਓਵਰ ਕੀਤੇ ਸੀ, ਆ ਬਿਲਕੁਲ ਨਾਲ ਦੀ ਦੁਕਾਨ ਹੈ, ਤੇ ਕਿਉਂ ਨਹੀਂ ਕਾਰਵਾਈ ਹੋਈ? ਜੇ ਕਾਰਵਾਈ ਨਹੀਂ ਆਂਦੀ ਤੇ ਕਿਤੇ ਨਾ ਕਿਤੇ ਪੁਲਿਸ ਦੀ ਸ਼ੱਕ ਦੇ ਘੇਰੇ ਦੇ ਵਿੱਚ ਹੈ, ਇਸ ਗੱਲ ਨੂੰ ਕੋਈ ਮੁਨਕਰ ਨਹੀਂ ਹੈ। ਰਹੀ ਗੱਲ ਸੀਪੀ ਸਾਹਿਬ ਦੀ, ਮੈਂ ਸੀਪੀ ਸਾਹਿਬ ਨੂੰ ਬੇਨਤੀ ਕਰਦਾ, ਜੰਡਾ ਜੀ ਨੂੰ ਵੀ ਬੇਨਤੀ ਕੀਤੀ ਹੈ ਵੀ ਰਾਤ ਨੂੰ ਜਿਹੜੀ ਨਫਰੀ ਨਹੀਂ ਹੈ, ਜੇ ਮੁਲਾਜ਼ਮ ਸਾਡੇ ਕੋਲ ਆਏ ਨੇ ਕੋਈ 3:30 ਜਾਂ 3:45 ਵਜੇ, ਜੇ ਉਹਨਾਂ ਨੂੰ ਪੁੱਛਿਆ ਵੀ ਤੁਹਾਡੀ ਜਿਹੜੀ ਗਸ਼ਤ ਹੈ ਉਹ ਜਾਂ ਪੀਸੀਆਰ ਦੀ ਹੈ ਜਾਂ ਤੁਹਾਡੀ ਗਸ਼ਤ ਹੈ ਉਹ ਕਿੱਥੇ ਆ, ਉਹਨਾਂ ਦੀ ਵਰਡਿੰਗ ਇਹ ਹੈ ਜੀ ਵੀ 150 ਤੋਂ 200 ਬੰਦਾ ਰਿਟਾਇਰ ਹੋ ਰਿਹਾ, ਵੀ ਭਰਤੀ ਕੋਈ ਨਹੀਂ ਹੋ ਰਹੀ। ਤੇ ਸੀਐਮ ਸਾਹਿਬ ਉੱਥੇ ਗੱਫੇ ਵੰਡੀ ਜਾਂਦੇ ਆ ਜੀ, ਮੈਂ ਇੰਨੇ ਬੰਦੇ ਭਰਤੀ ਕਰ ਲਏ, ਮੈਂ ਇੰਨੇ ਬੰਦੇ ਭਰਤੀ ਕਰ ਲਏ। ਕਿੱਥੇ ਆ ਜੀ ਨਫਰੀ ਉਹ? ਚਲੋ ਜੇ ਇਹਨਾਂ ਨੇ ਸਿਕਿਉਰਿਟੀ ਸਿਸਟਮ ਨਾ ਲਾਇਆ ਹੁੰਦਾ, ਸੈਂਸਰ ਦੀ ਰੇਂਜ ਦੇ ਵਿੱਚ ਉਹ ਬੰਦਾ ਨਾ ਆਂਦਾ, ਇਹਨਾਂ ਦਾ ਅਲਾਰਮ ਨਹੀਂ ਵੱਜਦਾ, ਤੇ ਇਹ ਤੇ ਲੱਖਾਂ ਰੁਪਏ ਦਾ ਨੁਕਸਾਨ ਹੋ ਜਾਂਦਾ। ਇਨ ਕੇਸ ਇਹ ਥੱਲੇ ਆ ਜਾਂਦੇ, ਇਹਨਾਂ ਦੇ ਹਿੱਟ ਮਾਰਦੇ, ਕਿਉਂਕਿ ਉਹ ਜਿਸ ਹਿਸਾਬ ਨਾਲ ਉਹ ਵੀਡੀਓ ਰਿਕਾਰਡਿੰਗ ਦੇ ਵਿੱਚ ਆਇਆ, ਸੀਸੀ ਫੁਟੇਜ ਦੇ ਵਿੱਚ ਆਇਆ, ਉਹ 25 ਤੋਂ 30 ਬੰਦੇ ਆ ਜੀ, ਕਿਸੇ ਦੇ ਹੱਥ 'ਚ ਡਾਂਗ ਆ, ਕਿਸੇ ਦੇ ਹੱਥ 'ਚ ਰਾਡ ਆ, ਕਿਸੇ ਦੇ ਹੱਥ ਵਿੱਚ ਚਕੂ ਹੈ।
ਜਾਨੀ ਨੁਕਸਾਨ ਵੀ ਹੋ ਸਕਦਾ।
ਤੇ ਜੇ ਆਮ ਪਬਲਿਕ ਹੀ ਨਹੀਂ ਸੇਫ ਹੈ ਤੇ ਉਹਦੇ ਨਾਲ ਲਾਅ ਐਂਡ ਆਰਡਰ ਕਿੱਥੋਂ ਮੇਨਟੇਨ ਹੋਊਗਾ? ਸਾਡੀ ਬੇਨਤੀ ਇਹ ਹੈ ਵੀ ਇਹਨੂੰ ਜਿਹੜਾ ਸਖਤ ਕੀਤਾ ਜਾਵੇ, ਬਜਾਏ ਕਿ ਅਖਬਾਰੀ ਇਸ਼ਤਿਹਾਰ ਨਾ ਰਹਿਣ ਦਿਓ, ਇਹਨੂੰ ਕੰਮ ਦੇ ਵਿੱਚ ਵੀ ਲਿਆਇਆ ਜਾਵੇ।
ਜੀ ਸਰ, ਜਿਵੇਂ ਦੱਸਿਆ, ਜਿਵੇਂ ਇੱਥੇ ਦਾ ਜਿਹੜਾ ਹੈਗਾ ਵਾ, ਜਿਹੜਾ ਚੌਕੀਦਾਰੀ ਕਰਦਾ, ਕਹਿੰਦੇ ਉਹਨੂੰ ਵੀ ਬੰਨ੍ਹ ਕੇ ਪਿੱਛੇ ਲੈ ਗਏ ਸੀ।
ਚੌਂਕੀਦਾਰ ਨੂੰ ਜੀ ਚੱਕ ਕੇ ਲਿਜਾਂਦੇ ਕੈਮਰੇ ਵਿੱਚ ਕੈਦ ਹੋਏ ਨੇ। ਉਹਨੂੰ ਕੈਮਰੇ ਵਿੱਚ ਲੈ ਕੇ ਗਏ ਨੇ, ਉਹਨੂੰ ਚੌਂਕੀਦਾਰ ਨੂੰ ਰਾਤ ਮਿਲੇ ਆ, ਉਹ ਕਹਿੰਦਾ ਬਾਊ ਜੀ ਵੀ ਮੈਨੂੰ ਉਹਨਾਂ ਨੇ ਕੰਬਲ ਦੇ ਨਾਲ ਪਿੱਛੇ ਬੰਨ੍ਹਤਾ। ਬੰਨ੍ਹਣ ਤੋਂ ਬਾਅਦ ਉਹਨਾਂ ਨੇ ਦੇਖੋ ਮੋਰ ਓਵਰ ਉਹ ਕਿੰਨੇ ਟ੍ਰੇਨਡ ਹੈ ਵੀ ਜਿੰਨੀਆਂ ਗਲੀ ਦੇ ਵਿੱਚ ਮਕਾਨ ਨੇ ਸਾਰਿਆਂ ਦੇ ਕੁੰਡੇ ਬਾਹਰੋਂ ਲਗਾਏ ਤਾਂ ਕਿ ਜੇ ਇਮੀਡੀਏਟਲੀ ਕੋਈ ਮੂਵਿੰਗ ਹੁੰਦੀ ਹੈ ਤੇ ਸਾਨੂੰ ਭੱਜਣ ਦਾ ਟਾਈਮ ਮਿਲ ਜਾਵੇ। ਇਹ ਤਾਂ ਚਲੋ ਪਰਮਾਤਮਾ ਦਾ ਸ਼ੁਕਰ ਹੈ ਵੀ ਇਹਨਾਂ ਨੇ ਅਲਾਰਮ ਸਿਸਟਮ ਲਾਇਆ ਸੀ ਤੇ ਇਹਨੂੰ ਟਾਈਮ ਸਿਰ ਪਤਾ ਲੱਗ ਗਿਆ ਤੇ ਇੱਕ ਚਾਂਦੀ ਦਾ ਬਕਸਾ ਲੈ ਗਏ, ਅਦਰਵਾਈਜ਼ ਤੋਂ ਬੜਾ ਜ਼ਿਆਦਾ ਨੁਕਸਾਨ ਕਰ ਦਿੰਦਾ।
ਸਾਬਕਾ ਕਾਉਂਸਲਰ ਹੈ ਇਸ ਇਲਾਕੇ ਦਾ।
ਇਹ ਬਹੁਤ ਮੰਦਭਾਗਾ ਹੈ, ਬੜੀ ਵੱਡੀ ਚੇਤਾਵਨੀ ਹੈ ਇਹ। ਅਗਰ 25 25 30 30 ਬੰਦੇ ਚੋਰੀ ਕਰਨ ਨਹੀਂ ਆਉਂਦੇ, ਲੁੱਟਣ ਆਉਂਦੇ ਨੇ। ਤੇ ਜੇ ਲੁੱਟ ਦਾ ਮਾਹੌਲ ਚੱਲ ਪਿਆ ਹੈ ਤਾਂ ਲਾਅ ਐਂਡ ਆਰਡਰ ਮੇਨਟੇਨ ਕਰਨਾ ਬੜਾ ਔਖਾ ਹੋ ਜਾਏਗਾ। ਸਾਨੂੰ ਬੜੀ ਉਮੀਦ ਲੱਗੀ ਸੀ ਜਦੋਂ ਸਾਡੇ ਮਾਨਯੋਗ ਕਮਿਸ਼ਨਰ ਕੁਲਦੀਪ ਸਿੰਘ ਚਾਹਲ ਨਵੇਂ ਆਏ ਸੀ, ਉਹਨਾਂ ਨੇ ਬਹੁਤ ਇਸ਼ੂ ਸੋਲਵ ਕੀਤੇ ਸਨ। ਪਰ ਉਹਨਾਂ ਨੂੰ ਫਿਰ ਇੱਕ ਰਿਕੁਐਸਟ ਹੈ ਵੀ ਜਿਹੜਾ ਇਸ ਤਰ੍ਹਾਂ ਜੋ ਕਰਦਾ ਹੈ, ਉਹਨੂੰ ਜਿੱਦਾਂ ਕਰਦਾ ਉਹਨੂੰ ਉੱਦਾਂ ਹੀ ਸਜ਼ਾ ਦਿੱਤੀ ਜਾਣੀ ਚਾਹੀਦੀ ਹੈ। ਕਿਸੇ ਨਾਲ ਕੋਈ ਲਿਹਾਜ਼ ਨਹੀਂ ਕੀਤਾ ਜਾਣਾ ਚਾਹੀਦਾ, ਕਿਉਂਕਿ ਜੇ ਸਿਵਲੀਅਨ ਦੀ, ਵਪਾਰੀ ਦੀ ਸੁਰੱਖਿਆ ਨਹੀਂ ਹੈ ਤੇ ਫਿਰ ਹੋਰ ਕੁਝ ਨਹੀਂ।
ਸਰ, ਆਪਣਾ ਕਿੰਨੇ ਵਜੇ ਦੀ ਖਬਰ ਹੈਗੀ ਸੀ ਇਹ?
ਤਕਰੀਬ 3 ਕੁ ਵਜੇ ਦਾ ਵਾਕਿਆ ਜਦੋਂ ਦੱਸਦੇ ਪਏ ਨੇ ਰਾਜੂ ਜੀ, ਕਰੀਬ 3 ਕੁ ਵਜੇ ਦਾ।
ਸਰ, ਜਿਹੜੀ ਹਫਤਾ 10 ਦਿਨ ਪਹਿਲਾਂ ਕਹਿੰਦੇ ਨਾਲ ਇਹ ਚੋਰੀ ਚੋਰੀ ਹੋਈ, ਤਾਰਾਂ ਤੂਰਾਂ ਲੈ ਗਏ ਹੋਏ ਨੇ ਉਹ, ਤੇ ਸਰ ਉਹਦੇ ਤੇ ਕਿਸੇ ਨੇ ਉਸ ਤੋਂ ਬਾਅਦ ਕਾਰਵਾਈ ਕੋਈ ਨਹੀਂ ਕਰਵਾਈ ਹੈਗੀ?
ਉਹ ਕੰਸਟਰਕਸ਼ਨ ਚੱਲਦੀ ਸੀ ਉਹਨਾਂ ਦੀ, ਉਹ ਨਵਾਂ ਘਰ ਬਣ ਰਿਹਾ ਹੈ, ਉਹਦੇ ਵਿੱਚ ਉਹ ਤਾਰਾਂ ਪਾ ਰਹੇ ਸਨ ਡਿਵੈਲਪਮੈਂਟ ਕਰਨ ਲਈ, ਆਪਣਾ ਸਿਸਟਮ ਚਲਾਉਣ ਲਈ। ਲੇਕਿਨ ਉਹਨਾਂ ਵਿੱਚੋਂ ਕਿਸੇ ਕੋਈ ਜਾਣਕਾਰ ਹੋਏਗਾ, ਉਹਨਾਂ ਨੂੰ ਪਤਾ ਹੋਏਗਾ ਵੀ ਤਾਰਾਂ ਪੈ ਰਹੀਆਂ ਨੇ, ਤਾਰਾਂ ਮਹਿੰਗੀਆਂ ਨੇ, ਸਸਤੀਆਂ ਨੇ, ਉਹ ਤਾਰਾਂ ਕੱਢ ਕੇ ਲੈ ਕੇ ਗਏ। ਪਹਿਲਾਂ ਇੱਕ ਦਿਨ ਲੈ ਗਏ ਸੀ ਕਿਸੇ ਹੋਰ ਦੂਸਰੇ ਪੋਰਸ਼ਨ ਦੀਆਂ, ਫਿਰ ਦੂਸਰੇ ਦਿਨ ਉਹਨਾਂ ਨੇ ਕੰਪਲੇਨ ਨਹੀਂ ਲਿਖਾਈ ਉਸ ਦਿਨ, ਉਹ ਦੂਸਰੇ ਦਿਨ ਫਿਰ ਤੀਜੇ ਦਿਨ ਫਿਰ ਆਏ ਉਹ, ਫਿਰ ਉਹਨਾਂ ਨੇ ਆਪਣੀ ਬਿੜਕ ਰੱਖੀ, ਫਿਰ ਫੜੇ ਉਹ।
ਬਾਈ ਨੇਮ ਬਾਅਦ ਤੋਂ ਪਤਾ ਲੱਗਦਾ ਵੀ ਉਹਨਾਂ ਦਾ ਨਾਮ ਉਹਨਾਂ ਨੂੰ ਪਤਾ ਸੀ, ਫਿਰ ਵੀ ਕਾਰਵਾਈ ਨਹੀਂ?
ਉਹ ਮੁਲਾਜ਼ਮਾਂ ਦੇ ਹਵਾਲੇ ਕੀਤੇ ਜੀ। ਇਹ ਹੁਣ ਥਾਣੇ ਵਾਲਿਆਂ ਨੂੰ ਪਤਾ ਵੀ ਕਈ ਕਾਰਵਾਈ ਕਰਨੀ ਚਾਹੀਦੀ ਸੀ ਉਹਨਾਂ ਨੂੰ, ਉਹਨਾਂ ਨੇ ਕਾਰਵਾਈ ਕਿਉਂ ਨਹੀਂ ਕੀਤੀ। ਇਹ ਬਹੁਤ ਮੰਦਭਾਗੀ ਗੱਲ ਹੈ।
ਕੀ ਮੈਟਰ ਕੀ ਹੋਇਆ ਸਰ?
ਇਹ ਰਾਤੀ 2:30 ਵਜੇ ਦਾ ਕੰਮ ਸੀਗਾ ਜੀ। 35 25 30 ਬੰਦੇ ਸੀਗੇ।
ਅੱਛਾ ਜੀ।
ਤੇ ਆ ਗਏ ਤੇ ਆ ਸ਼ਟਰ ਤੁਹਾਡੇ ਸਾਹਮਣੇ ਲੱਗਿਆ ਆ।
ਹਾਂਜੀ।
ਇਹਨੂੰ ਤੋੜਿਆ ਉਹਨਾਂ ਨੇ, ਫਿਰ ਇਹਦੇ ਅੰਦਰ ਇੱਕ ਸ਼ਟਰ ਹੋਰ ਹੈਗਾ ਵਾ।
ਅੱਛਾ ਜੀ।
ਉਹ ਵੀ ਸ਼ਟਰ ਅੰਦਰ ਚੱਕਤਾ ਉਹਨਾਂ ਨੇ। ਚੱਕ ਕੇ ਇਹਦੇ ਅੰਦਰ ਵੀ ਅਲਾਰਮ ਵੱਜੇ ਆ। ਤੇ ਅਲਾਰਮ ਵੱਜਿਆ ਤੇ ਭਾਜੀ ਨੂੰ ਪਤਾ ਲੱਗ ਗਿਆ ਉੱਪਰੋਂ ਵੀ ਫੋਨ ਤੇ ਬੈਲ ਵੱਜ ਗਈ ਸੀਗੀ। ਤੇ ਉਹਨਾਂ ਨੇ ਫਿਰ ਬਾਹਰ ਆ ਕੇ ਦੇਖਿਆ, ਰੋਲਾ ਪਾਇਆ। ਚੌਂਕੀਦਾਰ ਸੀਗਾ, ਚੌਂਕੀਦਾਰ ਨੂੰ ਬੰਨ੍ਹ ਕੇ ਲੈ ਗਏ ਪਿੱਛੇ ਦਰਿਆ ਤੇ ਬੰਨ੍ਹ ਦਿੱਤਾ ਉਹਨੂੰ।
ਚੌਕੀਦਾਰ ਨੂੰ ਕੌਣ ਬੰਨ੍ਹ ਕੇ ਲੈ ਗਿਆ?
ਉਹੀ ਜਿਹੜੇ ਬੰਦੇ ਆਏ ਸੀਗੇ।
ਕਿੰਨੇ ਕੁ ਬੰਦੇ ਹੈਗੇ ਸੀ?
ਉਹ 25 30 ਬੰਦੇ ਸੀਗੇ ਆਈਡੀਆ।
ਅੱਛਾ।
ਹਾਂਜੀ।
ਤੁਸੀਂ ਕਿੱਥੇ ਰਹਿੰਦੇ ਹੋ?
ਮੈਂ ਉਹਨਾਂ ਦੇ ਨਾਲ ਹੀ ਰਹਿਣਾ ਬਿਲਕੁਲ। ਤੇ ਸ਼ੋਰ ਹੋ ਰਿਹਾ ਸੀ, ਮੈਂ ਆ ਕੇ ਬਾਹਰ ਦੇਖਿਆ, ਮੈਂ ਕਿਹਾ ਸ਼ੋਰ ਹੋ ਰਿਹਾ, ਪਤਾ ਨਹੀਂ ਕੀ ਗੱਲ ਹੋ ਗਈ। ਜਦੋਂ ਮੈਂ ਬਾਹਰ ਆਇਆ, ਮੈਂ 3 ਵਜੇ ਬਾਹਰ ਆਇਆ ਰਾਤੀ 3 ਵਜੇ।
ਕਿੰਨੇ ਕੁ ਵਜੇ ਦੀ ਗੱਲ ਪਹਿਲਾਂ ਦੀ ਗੱਲ ਹੈਗੀ?
ਇਹ 3 ਵਜੇ ਤੋਂ ਪਹਿਲਾਂ ਦੀ ਗੱਲ ਆ। ਮੈਂ 3 ਵਜੇ ਜਦੋਂ ਬਾਹਰ ਆਇਆ ਤੇ ਸ਼ਟਰ ਚੱਕਿਆ ਹੋਇਆ ਸੀਗਾ। ਤੇ ਮੈਂ ਭਾਈ ਨੂੰ ਕਿਹਾ, ਭਾਈ ਅੰਦਰ ਸੀਗੇ। ਭਾਈ ਕਹਿੰਦੇ ਮੈਂ ਆਨਾ ਵਾਂ, ਮੈਂ ਕੱਪੜੇ ਪਾ ਲਵਾਂ ਜਰਾ। ਭਾਈ ਨੇ ਉਹ ਜਦੋਂ ਉੱਪਰੋਂ ਰੋਲਾ ਪਾਇਆ, ਉਹ ਭੱਜ ਗਏ। ਉਹਨਾਂ ਨੂੰ ਪਤਾ ਲੱਗ ਗਿਆ ਵੀ ਇਹਨਾਂ ਨੂੰ ਪਤਾ ਲੱਗ ਗਿਆ। ਭਾਈ ਨੇ ਉਹ ਫਿਰ ਚੋਰ ਕਹਿਣ ਲੱਗੇ ਭੱਜੋ ਭੱਜੋ ਭੱਜੋ, ਸਾਰੇ ਭੱਜ ਗਏ ਫਿਰ ਉਹ।
ਭਾਜੀ, ਜਿਸ ਹਿਸਾਬ ਨਾਲ ਸ਼ਟਰ ਇਹ ਉਖਾੜਿਆ ਹੋਇਆ ਤੇ ਸ਼ਟਰ ਦੀ ਬੜੀ ਹੈ ਮਾੜੀ ਹਾਲਤ।
ਹਾਂਜੀ, ਬਹੁਤ। ਜਦ ਕਿ ਸ਼ਟਰ ਸਭ ਤੋਂ ਜ਼ਿਆਦਾ ਮਜ਼ਬੂਤ ਸ਼ਟਰ ਹੈ ਇਸ ਰੋਡ ਤੇ। ਇਦਾਂ ਦਾ ਸ਼ਟਰ ਹੈ ਨਹੀਂ ਕੋਈ ਜਿੰਨਾ ਵੀ ਇਹ ਮਜ਼ਬੂਤ ਸ਼ਟਰ ਹੈ। ਹਾਂਜੀ, ਹਾਂ, ਫਿਰ ਵੀ ਦੇਖ ਲਓ ਕਿੰਨੇ ਤਰੀਕੇ ਨਾਲ ਇਹਨੂੰ ਕੀਤਾ ਗਿਆ ਵਾ।
ਤੇ ਹੁਣ ਮੌਕੇ ਦੇ ਉੱਤੇ ਮੁਲਾਜ਼ਮ ਆਏ ਨੇ?
ਹਾਂਜੀ, ਮੁਲਾਜ਼ਮ ਆਏ ਹੋਏ ਆ, ਅੰਦਰ ਫਿੰਗਰਪ੍ਰਿੰਟ ਵਾਲੀ ਟੀਮ ਚੱਲ ਰਹੀ ਆ।
ਇਹ ਯਾਰ ਅਮਨ ਜਵੈਲਰਸ ਆ ਇੱਕ, ਸਾਨੂੰ ਇਨਫੋਰਮੇਸ਼ਨ ਮਿਲੀ ਸੀ ਰਾਤ, ਇਹਨਾਂ ਦਾ ਫੋਨ ਗਿਆ ਸੀ ਕਿ ਕੁਝ ਬੰਦੇ ਅੰਦਰ ਆ ਗਏ ਨੇ ਇਹਨਾਂ ਦਾ ਸ਼ਟਰ ਤੋੜ ਕੇ, ਜਿਸ ਤੇ ਸਾਡਾ ਆਈਓ ਏਐਸਆਈ ਜਸਪਾਲ ਸਿੰਘ ਮੌਕੇ ਤੇ ਰਾਤ ਪੁੱਜਿਆ ਸੀ ਤੇ ਅਸੀਂ ਇਨਵੈਸਟੀਗੇਸ਼ਨਸ ਕਰ ਰਹੇ ਹਾਂ। ਬਾਕੀ ਤਾਂ ਚਲੋ ਇਹਨਾਂ ਦੇ ਹਾਈ ਅਲਰਟ ਸਿਸਟਮ ਲੱਗਿਆ ਹੋਇਆ ਸੀ, ਉਸ ਕਰਕੇ ਇਹਨਾਂ ਦੇ ਬਚਾਅ ਹੋ ਗਿਆ ਹੈਗਾ ਕਾਫੀ, ਤੇ ਇਸ ਕਰਕੇ ਹੁਣ ਇਹਨਾਂ ਦੀ ਇਨਵੈਸਟੀਗੇਸ਼ਨ ਕਰ ਰਹੇ ਹਾਂ। ਫੋਰੈਂਸਿਕ ਟੀਮ ਸਾਡੀ ਆਈ ਹੋਈ ਹੈ, ਅਸੀਂ ਪ੍ਰੋਪਰ ਜੋ ਵੀ ਨੈਸੈਸਰੀ ਐਕਸ਼ਨ ਕਰਾਂਗੇ ਤੇ ਇਹਨਾਂ ਨੂੰ।
ਸਰ, ਦੱਸਿਆ ਜਾ ਰਿਹਾ ਕਿ ਉਹ 25 ਕੁ ਜਾਣੇ ਹੈਗੇ ਸੀ ਸਰ।
ਇਹ ਕੈਮਰੇ ਜੇ ਅਸੀਂ ਚੈੱਕ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਚੈੱਕ ਕਰ ਰਹੇ ਹਾਂ, ਉਸ ਮੁਤਾਬਕ ਹੀ ਅਸੀਂ ਇਨਵੈਸਟੀਗੇਸ਼ਨ ਕਰਕੇ ਦੱਸ ਪਾਵਾਂਗੇ।
ਸਰ, ਪਤਾ ਲੱਗਿਆ ਕਿੰਨੇ ਕੁ ਵਜੇ ਦੀ ਗੱਲ ਹੈਗੀ, ਕਿੰਨੇ ਵਜੇ?
ਇਹ ਅਪਰੋਕਸੀਮੇਟ 3 ਕੁ ਵਜੇ ਦੇ ਦੱਸਦੇ ਆ।
ਤੇ ਮੌਕੇ ਤੇ ਸਰ ਮੁਲਾਜ਼ਮ ਆ ਗਏ ਸਰ?
ਹਾਂਜੀ, ਡਿਊਟੀ ਅਫਸਰ ਸਾਡਾ ਪੀਸੀਆਰ ਆ ਗਿਆ ਸੀ ਮੌਕੇ ਤੇ। ਉਸ ਤੋਂ ਬਾਅਦ ਬਾਕੀ ਇਨਵੈਸਟੀਗੇਸ਼ਨ ਸਾਡੀ ਟੀਮ ਆ ਗਈ ਆ, ਉਹ ਇਨਵੈਸਟੀਗੇਸ਼ਨ ਕਰ ਰਹੇ ਆ ਸਾਡੀ।
ਹੋਰ ਵੀ ਕੋਈ ਅਫਸਰ ਆ ਰਹੇ ਨੇ, ਡੀਐਸਪੀ ਵਗੈਰਾ, ਡੀਐਸਪੀ ਸਾਹਿਬ?
ਫੋਰੈਂਸਿਕ ਟੀਮ ਆਈ ਹੋਈ ਆ ਸਾਡੀ, ਉਹ ਅਸੀਂ ਟੀਮ ਕਰ ਰਹੇ ਹਾਂ।
ਉਹਦੀ ਉਹ ਜਾਂਚ ਕਰ ਰਹੇ ਆ ਜੀ?
ਹਾਂ।
ਤੇ ਸਰ, ਜਿਵੇਂ ਕਿ ਦਿਨੋਂ ਦਿਨ ਚੋਰੀਆਂ ਵੱਧਦੀਆਂ ਜਾ ਰਹੀਆਂ ਵਾ, ਹਰੇਕ ਪਾਸੇ ਤੇ ਚੋਰੀਆਂ ਵੱਧ, ਇਹਦੇ ਬਾਰੇ ਕੀ ਕਹਿਣਾ ਹੋਊਗਾ ਸਰ?
ਇਹ ਧੁੰਦ ਦਾ ਕਾਫੀ ਫਾਇਦਾ ਉਠਾਉਂਦੇ ਆ ਸ਼ਰਾਰਤੀ ਅਨਸਰ ਆ ਜਿਹੜੇ ਉਹ। ਕਿਉਂਕਿ ਉਹ ਜ਼ਿਆਦਾ ਠੰਡ ਹੋਣ ਕਰਕੇ ਲੋਕ ਜਿਹੜਾ ਹੈਗਾ ਅੰਦਰ ਸੌਂ ਜਾਂਦੇ ਹੈਗੇ ਆ ਤੇ ਉਹ ਵਿਜ਼ੀਬਿਲਟੀ ਜਿਹੜੀ ਘਟ ਜਾਂਦੀ ਹੈਗੀ ਆ ਧੁੰਦ ਦੇ ਕਾਰਨ ਵਹੀਕਲਸ ਦੀ ਤੇ ਬੰਦੇ ਦੀ। ਇਸ ਕਰਕੇ ਜਿਹੜੇ ਕੋਲ ਵੀ ਬੰਦਾ ਜੇ ਫਿਰਦਾ ਹੁੰਦਾ ਤਾਂ ਉਹ ਬਹੁਤ ਘੱਟ ਨਜ਼ਰ ਆਉਂਦਾ ਹੈਗਾ। ਅਪਰੋਕਸੀਮੇਟ ਮੇਰੀ ਟੀਮ ਵੀ ਹੈ ਜਿਹੜੀ ਮੇਰੀ, ਉਹਨਾਂ ਨਾਲ ਗੱਲ ਹੋਈ ਹੈ ਰਾਤ, ਜਿਹੜੀ ਗਸ਼ਤ ਕਰ ਰਹੀ ਸੀ ਸਾਡੀ ਪੈਟਰੋਲਿੰਗ ਪਾਰਟੀ, ਉਹ ਵੀ ਉਸ ਤੋਂ ਜਿਸ ਤੋਂ ਇਹ ਇਨਸੀਡੈਂਟ ਹੋਇਆ ਉਸ ਤੋਂ 10 ਕੁ ਮਿੰਟ ਪਹਿਲਾਂ ਹੀ ਇੱਥੋਂ ਦੀ ਉਹ ਚੈੱਕ ਕਰਕੇ ਗਈ ਆ।
ਸਰ, ਦੱਸਿਆ ਜਾ ਰਿਹਾ ਕਿ ਇਹ ਇੱਕ ਆਹ ਜਗ੍ਹਾ ਤੋਂ ਚੋਰੀ ਹੋਈ ਹੈ, ਇੱਕ ਥੋੜਾ ਅੱਗੇ ਕਰਕੇ ਦੋ ਕਦਮ
ਹਾਂ, ਇਹ ਦੋ ਦੋ ਥਾਵਾਂ ਦੇ ਉੱਤੇ ਸ਼ਟਰ ਟੁੱਟੇ ਆ। ਉਹਨਾਂ ਨੇ ਤੋੜਨ ਕੋਸ਼ਿਸ਼ ਕੀਤੀ ਹੈ ਚੋਰੀ ਕਰਨ ਦੀ, ਪਰ ਉਹ ਅਲਰਟ ਹੋਣ ਕਰਕੇ ਸਿਸਟਮ ਇਹ ਬਚਾਅ ਹੋਇਆਗਾ।
ਸਰ, ਜਿਵੇਂ ਕਿ ਇਹ ਸ਼ਟਰ ਬੜਾ ਹੈਵੀ ਹੈ, ਸ਼ਟਰ ਬੜਾ ਭਾਰਾ ਹੈਗਾ ਵਾ, ਇਹਦੇ ਵਿੱਚ ਇੰਨਾ ਜਾਣੀ ਕਿ ਐਡਾ ਚੋਰਾਂ ਦਾ ਇੰਨਾ ਬੁਲੰਦ ਹੋ ਗਿਆ, ਜਾਣੀ ਕਿ ਜਿਹੜੇ ਐਡਾ
ਚੋਰ ਨੇ ਤਾਂ ਸੱਬਲ ਪਾ ਕੇ ਥੱਲਿਓਂ ਕੋਈ ਵੀ ਚੀਜ਼ ਆ ਜਦੋਂ ਉਹ ਚੱਕੀ ਜਾ ਸਕਦੀ ਹੈਗੀ ਆ, ਹੈਵੀ ਚੀਜ਼ ਆ ਜਿਹੜੀ ਹੈਗੀ ਆ, ਉਹਨਾਂ ਨੇ ਕੋਸ਼ਿਸ਼ ਤਾਂ ਬੰਦਾ ਕਰਦਾ ਹੈਗਾ, ਚੋਰ ਜਿਹੜਾ ਹੈਗਾ ਆਪਣਾ ਜੋ ਹੈਗਾ ਉਹਨਾਂ ਨੇ ਕੋਸ਼ਿਸ਼ ਕਰਨੀ ਆ। ਬਾਕੀ ਇਹਨਾਂ ਨੂੰ ਬਹੁਤ ਜਲਦੀ ਅਸੀਂ ਅਰੈਸਟ ਕਰਾਂਗੇ, ਮੁਕੱਦਮਾ ਦਰਜ ਕਰਕੇ ਅਸੀਂ ਜੋ ਵੀ ਕਾਰਵਾਈ ਬਣਦੀ ਕਰ ਰਹੇ ਹਾਂ।
ਨਾਲ ਇਹ ਇੱਕ ਲਾਸਟ ਮੈਸੇਜ ਹੈਗਾ ਕਿ ਅੰਦਰ ਕਿੰਨੇ ਕੁ ਜਾਣੇ ਗਏ ਹੈਗੇ ਸੀ ਚੋਰ?
ਇਹ ਤਾਂ ਹਜੇ ਅਸੀਂ ਕੈਮਰੇ ਚੈੱਕ ਕਰਕੇ ਅਸੀਂ ਚੈੱਕ ਕਰ ਰਹੇ ਹਾਂ, ਸੀਸੀਟੀਵੀ ਫੁਟੇਜ ਚੈੱਕ ਕਰਕੇ ਉਸ ਤੋਂ ਬਾਅਦ ਹੀ ਅਸੀਂ ਇਨਵੈਸਟੀਗੇਸ਼ਨ ਕਰ ਪਾਵਾਂਗੇ।
ਕਿੰਨਾ ਕੁ ਨੁਕਸਾਨ ਵੈਸੇ ਮਾਲਕ ਵੱਲੋਂ ਕੀ ਕਹਿ ਰਹੇ ਨੇ?
ਹਜੇ ਤੱਕ ਤਾਂ ਬਚਾਅ ਆ। ਇੱਕ ਚਾਂਦੀ ਦਾ ਛੋਟਾ ਡੱਬਾ ਸੀਗਾ, ਉਹਦੇ ਵਿੱਚੋਂ ਕੁਝ ਜੁਐਲਰਸ ਜਿਹੜੀ ਕਿ ਚਾਂਦੀ ਦੇ ਆਈਟਮਸ ਬਣੀ ਹੋਈ ਸੀ, ਉਹ ਹੀ ਇੱਕ ਕਾਊਂਟਰ ਤੇ ਪਿਆ ਸੀਗਾ, ਉਹ ਲੈ ਕੇ ਗਏ ਨੇ, ਬਾਕੀ ਬਚਾਅ ਰਿਹਾ ਹੈਗਾ।
ਭਾਈ, ਮਾਮਲਾ ਕੀ ਹੋਇਆ ਜਿਹੜਾ ਇੱਥੇ ਤਾਜਪੁਰ ਰੋਡ ਉੱਤੇ?
ਮਾਮਲਾ ਸਾਨੂੰ ਕਾਲ ਆਈ ਸੀ ਮੁਨਸ਼ੀ ਸਾਡੇ ਥਾਣੇ ਤੇ।
ਅੱਛਾ ਜੀ।
ਆਪਾਂ 10 ਮਿੰਟ ਚ ਮੌਕੇ ਤੇ ਪਹੁੰਚ ਗਏ ਤੇ ਆਉਂਦਿਆਂ ਨੂੰ ਤਾਂ ਭੱਜ।
ਸਰ, ਕਿੰਨੇ ਵਜੇ ਦੀ ਗੱਲ ਹੈਗੀ ਇਹ?
ਇਹਦੇ 3:15 ਵਜੇ।
ਤੇ ਮੌਕੇ ਤੁਸੀਂ ਕਿੱਦਾਂ, ਤੁਹਾਨੂੰ ਫੋਨ ਕੀਤਾ ਤੁਹਾਨੂੰ?
ਫੋਨ ਮੁਨਸ਼ੀ ਨੂੰ ਫੋਨ ਆਇਆ ਸਾਡੇ, ਹਾਂਜੀ।
ਅੱਛਾ ਜੀ।
ਕੰਟਰੋਲ ਤੋਂ ਫੋਨ ਆਇਆ ਹੋਣਾ ਮੇਰੇ ਹਿਸਾਬ ਨਾਲ, ਕੰਟਰੋਲ ਤੇ ਕੀਤਾ।
ਹਾਂਜੀ।
ਆਪਾਂ 10 ਮਿੰਟਾਂ 'ਚ ਮੌਕੇ ਤੇ।
ਤੇ ਕੀ
ਆਉਂਦਿਆਂ ਨੂੰ ਦੇਖਿਆ ਵੀ ਇਹ ਤਾਂ ਕਹਿੰਦੇ ਵੀ ਜਦੋਂ ਅਲਾਰਮ ਵੱਜ ਗਿਆ ਅੰਦਰ, ਬੰਦੇ ਤਾਂ ਭੱਜ ਗਏ ਸੀਗੇ। ਥੋੜਾ ਹੀ ਨੁਕਸਾਨ ਹੋਇਆ, ਇੱਕ ਡੱਬਾ ਲੈ ਗਏ ਇਹਨਾਂ ਦਾ ਚਾਂਦੀ ਦਾ ਸੀ।
ਅੱਛਾ, ਚਾਂਦੀ ਦਾ ਇੱਕ ਡੱਬਾ ਲੈ ਗਏ?
ਹਾਂਜੀ।
ਹੋਰ?
ਬਸ ਬਾਕੀ ਤਾਂ ਠੀਕ ਠਾਕ ਹੀ ਰਿਹਾ। ਦੋ ਹੀ ਬੰਦੇ ਐਂਟਰ ਹੋਏ, ਆਪਾਂ ਕੈਮਰੇ ਚੈੱਕ ਕੀਤੇ ਹੁਣ।
ਬਾਕੀ ਸੀਸੀ ਕੈਮਰੇ ਫੁਟੇਜ ਆਪਾਂ ਨੂੰ ਮਿਲ ਸਕਦੀ ਹੈ?
ਹਾਂਜੀ, ਫੁਟੇਜ ਲੈਣੀ ਆਪਾਂ ਵੀ, ਪੈਨ ਡਰਾਈਵ ਕਿਹਾ ਉਹਨਾਂ ਨੂੰ ਲੈ ਕੇ ਪਵਾ ਕੇ।
ਠੀਕ ਹੈ।
ਆਸੇ ਪਾਸੇ ਦੀ ਫੁਟੇਜ ਚੈੱਕ ਕਰਨੀ ਆਪਾਂ।
ਹਾਂਜੀ।
ਫੁਟੇਜ ਤਾਂ ਪੂਰੀ ਚੈੱਕ ਕਰਾਂਗੇ।
ਕਿੰਨਾ ਕੁ ਵੈਸੇ ਮਾਲਕਾਂ ਦੇ ਕੋਲੋਂ ਸੁਣਨ ਦੇ ਵਿੱਚ ਲੱਗਦਾ ਕਿ ਕਿੰਨਾ ਕੁ ਨੁਕਸਾਨ ਹੈ?
ਕਿਲੋ ਕੁ ਚਾਂਦੀ ਕਹਿੰਦੇ ਜੀ।
ਕਿਲੋ ਕੁ ਚਾਂਦੀ ਕਹਿੰਦੇ ਆ?
ਹਾਂਜੀ।
ਕਿੰਨੇ ਕੁ ਜਾਣੇ ਹੈਗੇ ਸੀ?
ਇਹ ਤਾਂ ਕਹਿੰਦੇ 25-30 ਜਣੇ ਸੀ, ਬਾਕੀ ਹੁਣ ਕੈਮਰਿਆਂ 'ਚ ਪਤਾ ਲੱਗੂਗਾ।
ਉਹ ਜਿਸ ਹਿਸਾਬ ਨਾਲ ਸ਼ਟਰ ਕਾਫੀ ਮਜ਼ਬੂਤ ਹੈਗਾ ਵਾ, ਤੇ ਅੰਦਰ ਕਿੰਨੇ ਕੁ ਬੰਦੇ ਅੰਦਰ ਗਏ?
ਦੋ ਬੰਦੇ ਐਂਟਰ ਹੋਏ ਆ ਕੈਮਰੇ 'ਚ ਤਾਂ ਜਿਹੜੇ ਹੋਏ ਆ। ਉਹ ਤਾਂ ਹੀ ਅਲਾਰਮ ਵੱਜ ਗਿਆ ਬਸ। ਮਿੰਟ ਵੀ ਦੋ ਹੀ ਲਾਏ ਅੰਦਰ।
ਨਾਲ ਕਹਿੰਦੇ 25 ਬੰਦੇ ਹੈਗੇ ਸੀ।
25 ਬੰਦੇ ਬਾਹਰ ਹੀ ਸੀ ਨਾ, ਅੰਦਰ ਤਾਂ ਦੋ ਐਂਟਰ ਹੋਏ ਆ, ਅਲਾਰਮ ਵੱਜਦੇ ਸਾਰ ਮਿੰਟ ਵੀ ਦੋ ਹੀ ਲਾਏ ਅੰਦਰ ਉਹਨਾਂ ਨੇ।
ਅੱਛਾ ਜੀ।
ਕੈਮਰੇ 'ਚ 2 ਹੀ ਮਿੰਟ ਦਾ ਟਾਈਮ ਆ ਬਸ, ਨਾਲ ਹੀ ਵਾਪਸ ਨਿਕਲ ਗਏ। ਥੱਲੋਂ ਦੀ ਤਾਂ ਨਿਕਲੇ ਵੜ ਕੇ ਸ਼ਟਰ, ਮਸਾਂ ਹੀ ਨਿਕਲਿਆ, ਇੱਕ ਤਾਂ ਫਸ ਹੀ ਗਿਆ ਸੀ ਵਿੱਚ।
ਇਹ ਬਹੁਤ ਜੀ, ਜਿਸ ਹਿਸਾਬ ਨਾਲ ਚੋਰੀ ਹੋਈ ਹੈ, ਉਸ ਹਿਸਾਬ ਨਾਲ ਮੇਰੇ ਖਿਆਲ ਨਸ਼ਾ ਨੁਸ਼ਾ ਕੀਤਾ ਹੋਣਾ ਉਹਨਾਂ ਨੇ।
ਸ਼ਾਇਦ ਨਸ਼ਾ ਤਾਂ ਉੱਥੋਂ ਕੰਮ ਹੀ ਹੈ ਨਸ਼ੇ ਵਾਲੇ ਬੰਦੇ ਦਾ ਹੀ ਕੰਮ, ਹੋਰ ਮਾੜਾ ਬੰਦਾ ਤਾਂ, ਜਿਹੜਾ ਬੰਦਾ ਚੋਰੀ ਕਰਨ ਆਊਗਾ ਕਾਇਮ ਹੋ ਕੇ ਹੀ ਆਉਂਦਾ ਪੂਰਾ।
ਚਲੋ, ਮੌਕੇ ਦੇ ਉੱਤੇ ਆਪਣੇ ਅਫਸਰ ਆ ਰਹੇ ਹੋ?
ਹਾਂਜੀ, ਐਸਐਚਓ ਸਾਹਿਬ, ਡੀਐਸਪੀ ਸਾਹਿਬ ਆ ਰਹੇ ਮੌਕੇ ਤੇ।
ਠੀਕ ਹੈ।